ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਅਲੀਪੁਰ ਚ ਮੌਜੂਦ ਹਾਂ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਈਏ, ਇੱਕ ਨਿਹੰਗ ਸਿੰਘ ਆ ਜਿਹੜਾ ਟੈਂਕੀ ਤੇ ਚੜਿਆ ਹੋਇਆ। ਅਲੀਪੁਰ ਪਿੰਡ ਦੀ ਟੈਂਕੀ ਆ ਇਹ, ਜਿਹੜੀ ਤਸਵੀਰਾਂ ਤੁਹਾਨੂੰ ਦੇਖ ਰਹੇ ਹੋ, ਅਲੀਪੁਰ ਪਿੰਡ ਦੀ ਟੈਂਕੀ ਤੇ ਜਿਹੜਾ ਨਿਹੰਗ ਸਿੰਘ ਚੜਿਆ ਹੋਇਆ। ਵਿਧਾਨ ਸਭਾ ਹਲਕਾ ਅਮਰਗੜ੍ਹ ਦਾ ਪਿੰਡ ਹੈ ਜਿਹੜਾ ਅ, ਅਲੀਪੁਰ। ਤੇ ਕਿਉਂ ਚੜਿਆ, ਕੀ ਕਾਰਨ ਕੀ ਹੈ, ਇਹਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਵੀ ਟੈਂਕੀ ਤੇ ਸਵੇਰ ਦਾ ਦਸ ਵਜੇ ਦਾ, ਕੱਲ ਸਵੇਰ ਦਸ ਵਜੇ ਦਾ ਚੜਿਆ ਹੋਇਆ, ਕਿੰਨੇ ਘੰਟੇ ਬੀਤ ਚੁੱਕੇ ਨੇ ਇਸ ਨੂੰ ਇਸ ਟੈਂਕੀ ਤੇ ਚੜਿਆ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਪੁਲਿਸ ਜਿਹੜੇ ਹੈਗੇ ਅਮਰਗੜ੍ਹ ਪੁਲਿਸ ਦੇ ਅਧਿਕਾਰੀ ਵੀ, ਆਲਾ ਅਧਿਕਾਰੀ ਵੀ ਆਉਂਦੇ ਨੇ, ਉਹ ਵੀ ਜਿਹੜੇ ਹੈਗੇ ਨੇ ਇਹ ਸਮੇਂ-ਸਮੇਂ ਤੇ ਜਿਹੜਾ ਹੈਗਾ ਇਹਦੀ ਪੂਰੀ ਜਿਹੜੀ ਨਿਗਾਹ ਰੱਖੀ ਹੋਈ ਹੈ ਵੀ ਇਹਨੂੰ ਕੋਸ਼ਿਸ਼ ਵੀ ਕੀਤੀ ਹੈ ਕਾਫੀ, ਪੁ- ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਹੋਈ ਹੈ, ਕਾਫੀ ਕੋਸ਼ਿਸ਼ ਵੀ ਕੀਤੀ ਹੈ ਵੀ ਇਹ ਟੈਂਕੀ ਤੇ ਉਤਾਰਿਆ ਜਾਵੇ। ਪਰ ਇਸ ਨਾਲ ਗੱਲ ਹੋਈ ਹੈ ਜਿਹੜੀ ਨਿਹੰਗ ਸਿੰਘ ਨਾਲ ਸਾਡੀ ਫੋਨ ਤੇ ਗੱਲ ਹੋਈ ਹੈ, ਇਹਦਾ ਕਹਿਣਾ ਹੈ ਕਿ ਜਿਹੜੇ ਰਾਏਪੁਰ ਦੇ ਵਿੱਚ ਇੱਕ ਧਾਰਮਿਕ ਸਥਾਨ ਆ ਜਿੱਥੇ ਇਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਨੇ ਹਰੇਕ ਸਾਲ, ਤੇ ਇਹ ਵਿਰੋਧ ਕਰ ਰਿਹਾ। ਇਹਦਾ ਕਹਿਣਾ ਕਿ ਜੇ ਇੱਥੇ ਇਹ ਜਿਹੜੇ ਸਮਾਧਾਂ ਦੇ ਉੱਪਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਨਹੀਂ ਹੋ ਸਕਦਾ। ਹਾਲਾਂਕਿ ਸਾਰਾ ਪਿੰਡ ਹੈ ਜਿਹੜਾ ਉਹ ਉਹ ਉੱਥੇ ਜਾਂਦਾ ਹੈ ਧਾਰਮਿਕ ਸਥਾਨ ਤੇ ਜਿਹੜਾ ਹੈਗਾ ਹਰੇਕ ਸਾਲ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਹੈਗੀ ਹੈ ਜਿਹੜੀ ਇਹ ਪਰੰਪਰਾ ਚੱਲੀ ਆ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇੱਥੇ ਨਤਮਸਤਕ ਹੁੰਦੇ ਨੇ, ਪਰ ਇਹ ਨਿਹੰਗ ਸਿੰਘ ਹੈ ਜਿਹੜਾ ਲਗਾਤਾਰ ਵਿਰੋਧ ਕਰ ਰਿਹਾ ਹੈ ਤੇ ਟੈਂਕੀ ਤੇ ਚੜਿਆ ਹੋਇਆ ਹੈ। ਤੇ ਪਿਛਲੇ ਚਾਰ ਸਾਲਾਂ ਤੋਂ ਤੁਹਾਨੂੰ ਦੱਸ ਦਈਏ, ਚਾਰ ਸਾਲਾਂ ਤੋਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਨਿਹੰਗ ਸਿੰਘ ਟੈਂਕੀ ਤੇ ਚੜ ਜਾਂਦਾ ਹੈ ਤੇ ਕਿਤੇ ਨਾ ਕਿਤੇ ਆਪਦਾ ਵਿਰੋਧ ਪ੍ਰਗਟ ਕਰਦਾ ਹੈ। ਹਾਲਾਂਕਿ ਪ੍ਰਸ਼ਾਸਨ ਕਾਫੀ ਮੁਸ਼ੱਕਤ ਕਰ ਰਿਹਾ ਹੈ ਇਸ ਨੂੰ ਉਤਾਰਨ ਵਾਸਤੇ। ਹੁਣ ਦੇਖਣਾ ਹੋਊਗਾ ਕਿ ਇਹ ਉਤਰੂਗਾ ਜਾਂ ਫਿਰ ਇਸੇ ਤਰ੍ਹਾਂ ਇਹ ਟੈਂਕੀ ਤੇ ਆਪਦਾ ਜਿਹੜਾ ਵਿਰੋਧ ਜਤਾਉਂਦਾ ਰਹੂਗਾ। ਇਸ ਮੌਕੇ ਇਹ ਜਿਹੜਾ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਹੈ ਤੇ ਆਲਾ ਅਧਿਕਾਰੀ ਜਿਹੜੇ ਡੀਐਸਪੀ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਮਾਮਲਾ ਕੀ ਹੈ। ਪਿੰਡ ਦੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਜਿਹੜਾ ਇਹ ਵਿਰੋਧ ਕਰ ਰਿਹਾ, ਕਿਉਂ ਜਿਹੜਾ ਹੈਗਾ ਇਹ ਵਿਰੋਧ ਦਾ ਅਸਲ ਕਾਰਨ ਕੀ ਹੈ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹ ਤਾਂ ਜੋ ਇਹ ਵੀਡੀਓ ਹੈ ਜਿਹੜੀ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚ ਜਾਵੇ। ਮਨਜੀਤ ਸੋਹਿਨਾ, ਜਤਿੰਦਰ ਮਨਵੀ, NEWS TODAY PUNJAB, ਅਮਰਗੜ੍ਹ।
ਇਹ ਇੱਥੇ ਹੀ ਕਹਿੰਦੇ ਆ ਵੀ ਇਹ ਮਹਾਰਾਜ ਪ੍ਰਕਾਸ਼ ਕਰਾਉਣਾ ਜਿੱਥੇ ਮੇਲਾ ਲੱਗਦਾ ਜੀ, ਵੀ ਇਹ ਗਲਤ ਕਰਦੇ ਆ, ਮਹਾਰਾਜ ਦੀ ਬੇਅਦਬੀ ਕਰਦੇ ਆ, ਤਾਂ ਚੜਿਆ ਜੀ।
ਹੂੰ। ਹੂੰ ਹੂੰ ਤੇ ਫਿਰ ਇਹ ਕਦੋਂ ਕਦਾ ਚੜਿਆ ਔਰ ਅ, ਕੀ ਕਹਿਣਾ ਚਾਹੁੰਦੇ ਹੋ? ਹੋਰ ਵੀ ਅ, ਜਿਹੜੇ ਡੀਐਸਪੀ ਸਾਹਿਬ ਵੀ ਆਏ ਨੇ ਇੱਥੇ, ਕੀ ਗੱਲ?
ਹਾਂਜੀ, ਉਹ ਵੀ ਕਹਿ ਕੇ ਗਏ ਨੇ ਇਹਨਾਂ ਨੂੰ ਵੀ ਥੱਲੇ ਆ ਜਾ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ, ਪਰ ਇਹ ਉਤਰਿਆ ਨਹੀਂ ਜੀ।
ਹੂੰ। ਓਕੇ, ਤੇ ਹੁਣ ਫਿਰ ਤੁਸੀਂ ਕਿੰਨਾ ਕੁ ਚਿਰ ਜਿਹੜਾ ਇੱਥੇ ਖੜੇ ਰਹੋਗੇ?
ਇੱਥੇ ਡਿਪਟੀ ਸਾਹਿਬ ਆਉਣਗੇ ਜੀ ਹੁਣ, ਫੇਰ ਕਹਿੰਦੇ ਸੀ ਵੀ ਆਵਾਂਗੇ ਜੀ, ਫਿਰ ਦੇਖਦੇ ਹਾਂ।
ਹੂੰ ਹੂੰ
ਪਹਿਲਾਂ ਪਹਿਲਾਂ ਵੀ ਚੜ ਜਾਂਦਾ ਇਹ?
ਹਾਂ ਜੀ, ਪਹਿਲਾਂ ਵੀ ਇਹ ਹਰੇਕ ਸਾਲ ਹੀ ਚੜ੍ਹਦਾ ਜੀ, ਕਹਿੰਦੇ ਆ।
ਹੂੰ ਕੋਈ ਲਿਖਤੀ ਵੀ ਕੋਈ ਗੱਲ ਇਹਦੇ ਨਾਲ ਪਹਿਲਾਂ ਹੋਈ ਹੋਈ ਹੈ ਕੀ ਇਹਨਾਂ ਦੀ?
ਚਾਰ ਸਾਲ ਹੋ ਗਏ ਜੀ।
ਕਹਿੰਦੇ ਨੇ ਹੋਈ ਆ ਜੀ, ਹਾਂ ਇਹ ਸੁਣੀ ਆ ਮੈਂ, ਕਹਿੰਦੇ ਵੀ ਹੋਈ ਆ ਜੀ ਲਿਖਤੀ ਇਹਦੇ ਨਾਲ।
ਹੂੰ ਹੂੰ ਤੇ ਫਿਰ ਹੁਣ ਤੁਸੀਂ ਵੀ ਕੋਸ਼ਿਸ਼ ਕੀਤੀ ਹੋਊਗੀ ਤਾਰਨ ਦੀ, ਕੀ ਕਹਿ ਰਿਹਾ ਤੁਹਾਨੂੰ?
ਹਾਂ ਜੀ, ਅਸੀਂ ਵੀ ਕਰੀ ਆ, ਪਰ ਕਹਿੰਦਾ ਵੀ ਨਹੀਂ, ਜਥੇਬੰਦੀਆਂ ਆ ਰਹੀਆਂ ਨੇ ਮੇਰੀਆਂ, ਮੈਂ ਉਹਨਾਂ ਦੇ ਹਿਸਾਬ ਨਾਲ ਚੱਲਦਾ।
ਹੂੰ। ਅ, ਤੁਸੀਂ ਉੱਥੇ ਪ੍ਰਧਾਨ ਹੋ ਜੀ?
ਅਸਲੀ ਰੂਪ ਕਹਿੰਦੇ ਨੇ, ਅਸਲੀ ਕਾਗਜ਼ਾਂ 'ਚ ਜਗਰੂਪ ਸਿੰਘ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਅ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਮੰਗ ਨੂੰ ਲੈ ਕੇ ਇਹ ਚੜੇ ਨੇ?
ਇਹ ਅਸੀਂ ਦੇਖੋ ਬਾਬਾ ਸ੍ਰੀ ਚੰਦ ਦਾ ਪਾਠ ਕਰਾਵਾਂਗੇ। ਇਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਨਹੀਂ ਜਾਣਾ ਚਾਹੀਦਾ, ਨਹੀਂ ਲੈ ਕੇ ਜਾਂਦੇ।
ਠੀਕ ਹੈ ਜੀ। ਹੂੰ ਹੂੰ
ਅਸੀਂ ਜਵਾਬ ਦਿੱਤਾ।
ਠੀਕ ਹੈ ਜੀ। ਤੇ ਹੁਣ ਫਿਰ ਇਹ ਉਸੇ ਮੰਗ ਨੂੰ ਲੈ ਕੇ ਫਿਰ ਇਹ ਚੜੇ ਹੋਏ ਨੇ ਉੱਥੇ, ਕੀ ਕਹਿਣਾ ਚਾਹੁੰਦੇ?
ਫਿਰ ਚੜੇ ਹੁਣ ਦੇਖੋ ਜਿਹੜਾ ਇਹ ਕਹਿੰਦੇ ਤੇ ਗੁਰੂ ਗ੍ਰੰਥ ਸਾਹਿਬ ਤਾਂ ਜਾਂਦਾ ਨਹੀਂ, ਬਾਬਾ ਸ੍ਰੀ ਚੰਦ ਦਾ ਪਾਠ ਅਸੀਂ ਲਾਡੇ ਵਾਲੇ ਤੋਂ ਲੈ ਕੇ ਆਉਣਾ, ਉਹ ਕਰਾਵਾਂਗੇ।
ਠੀਕ ਹੈ ਜੀ। ਠੀਕ ਹੈ।
ਕੋਈ ਉਹ ਨਹੀਂ, ਕੋਈ ਰੌਲਾ ਗੋਲਾ ਹੋਵੇ ਉਹ ਦੱਸੋ, ਬੇਅਬਦੀ ਹੋਵੇ ਉਹ ਦੱਸੋ।
ਇਹ ਪਹਿਲਾਂ ਵੀ ਪਿਛਲੇ ਸਾਲ ਵੀ ਇਹਨਾਂ ਨੇ ਮੰਗ ਕੀਤੀ ਸੀ ਕਿ ਕੀ ਗੱਲ ਹੋਈ?
ਹਾਂ, ਚੱਲਦੀ ਹੈ ਜੀ, ਕਈ ਸਾਲ ਲਈ ਚੱਲਦੀ ਹੈ, ਐਵੇਂ ਕਹੀਏ।
ਠੀਕ ਹੈ। ਫਿਰ ਤੁਸੀਂ ਕਿੰਨੇ ਸਾਲਾਂ ਤੋਂ ਨਹੀਂ ਕਰਾ ਰਹੇ ਜੀ ਫਿਰ ਇਹ?
ਅਸੀਂ ਦੇਖੋ ਦੋ ਤਿੰਨ ਸਾਲ ਪਹਿਲਾਂ ਲਾਡੇ ਵਾਲੇ ਨਾਲ ਕਰਾਉਂਦੇ ਰਹੇ, ਫਿਰ ਜ਼ਿਆਦਾ ਗੱਲ ਹੋ ਗਈ, ਫਿਰ ਪਿੰਡ ਇਕੱਠੇ ਹੋ ਗਏ।
ਹੂੰ ਹੂੰ
ਪਿਛਲੇ ਸਾਲ ਗੁਰੂ ਗ੍ਰੰਥ ਸਾਹਿਬ ਆਏ
ਠੀਕ ਹੈ।
ਐਤਕੀ ਅਸੀਂ ਪਹਿਲਾਂ ਹੀ ਬੰਦ ਕਰਤਾ ਵੀ ਇਹ ਰੌਲਾ ਨਾ ਪਵੇ, ਕਲੇਸ਼ ਨਾ ਪਵੇ।
ਠੀਕ ਹੈ। ਠੀਕ ਹੈ।
ਹਾਂ, ਇਹ ਫਿਰ ਹੁਣ ਉਸੇ ਗੱਲ ਤੇ ਖੜੇ ਨੇ, ਫਿਰ ਇਹਨਾਂ ਦੀ ਮਰਜ਼ੀ ਆ, ਹੁਣ ਅਸੀਂ ਕੀ ਕਰ ਸਕਦੇ ਹਾਂ।
ਪਰ ਫਿਰ ਵੀ ਇਹ ਤਾਂ ਉਹੀ ਗੱਲ ਤੇ ਅੜੇ ਹੋਏ ਨੇ। ਹੂੰ ਹੂੰ ਕਿੰਨੇ ਦਿਨ ਮੇਲਾ ਭਰਦਾ ਜੀ ਉੱਥੇ?
ਮੇਲਾ ਤਾਂ ਲੱਗੂਗਾ ਲੱਗੂਗਾ। ਹਾਂ, ਇਹ ਜੀ ਤਿੰਨ ਦਿਨ, ਪਹਿਲੇ ਦਿਨ ਪ੍ਰਕਾਸ਼, ਵਿਚਾਲੇ ਦਿਨ ਪੂਰੇ ਕਵਿਸਰ, ਪਿਛਲੇ ਦਿਨ ਕਵਿਸਰ।
ਹੂੰ ਹੂੰ ਠੀਕ ਠੀਕ ਹੈ।
ਲੰਗਰ ਚੱਲਦਾ ਖੁੱਲ੍ਹਾ, ਚਾਰ ਪੰਜ ਪਿੰਡ ਇਕੱਠੇ ਹੁੰਦੇ ਨੇ, ਇੱਕ ਅੱਧਾ ਨਹੀਂ, ਬਾਕੀ ਰਿਸ਼ਤੇਦਾਰ ਹੁੰਦੇ ਨੇ ਸਭ ਦੇ।
ਠੀਕ ਹੈ। ਠੀਕ ਹੈ।
ਆਹ ਲੋਕਾਂ ਦੇ ਸੁੱਖਾਂ ਬਾਹਰ ਹੁੰਦੀਆਂ ਨੇ, ਸੰਤਾਂ ਦੀ ਜਗ੍ਹਾ।
ਹੂੰ ਠੀਕ ਹੈ।
ਦੇਖੋ ਉੱਥੇ ਹੋਰ ਕੋਈ ਉਹਨੂੰ ਗੁਰੂ ਕਾ ਲੰਗਰ ਖੁੱਲ੍ਹਾ ਚੱਲਦਾ।
ਹੁਣ ਤੁਸੀਂ ਕੀ ਮਤਲਬ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਅਪੀਲ ਇਹ ਕਰਨੀ ਚਾਹੁੰਦੇ ਵੀ ਅਸੀਂ ਤਾਂ ਉਹ ਗੁਰੂ ਗ੍ਰੰਥ ਸਾਹਿਬ ਲਿਜਾਂਦੇ ਨੇ ਜਿਹਦੀ ਮਨਾਹੀ ਹੈ, ਬਈ ਇਹ ਹੁਣ ਛੱਡਣ ਖਹਿੜਾ, ਬਸ ਬਾਬਾ ਸ੍ਰੀ ਚੰਦ ਦਾ ਪਾਠ ਕਰਾਵਾਂਗੇ।
ਠੀਕ ਹੈ। ਠੀਕ ਹੈ।